ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਜੀ। ਲਓ ਜੀ, ਅੱਜ ਤਰੀਕ ਹੋ ਗਈ ਛੱਬੀ ਮਈ ਦੋ ਹਜ਼ਾਰ ਚੌਵੀ, ਟਾਈਮ ਬਾਈ ਹੋ ਗਏ ਸ਼ਾਮ ਦੇ ਸਾਢੇ ਤਿੰਨ। ਲੇਟ ਹੋਣ ਦਾ ਕਾਰਨ ਵੀ ਬਾਈ ਦੱਸਦੇ ਆ, ਕੱਲ੍ਹ ਸ਼ਾਮ ਨੂੰ ਇਹਦੇ ਆਪਣੀ ਜਿਹੜੀ ਰੀਲ ਦੇ ਚੱਕਰ ਵੱਧ ਘੱਟ ਕਰਦੇ ਆ, ਇਹਦੇ ਲੱਗਿਆ ਵਾ ਜੁਗਾੜ ਦੂਜਾ, ਜਿਵੇਂ ਆਪਣੇ ਥ੍ਰੈਸ਼ਰ ਦੇ ਚੱਕਰ ਵੱਧ ਘੱਟ ਹੁੰਦੇ ਆ, ਪੱਲਾ ਖੁੱਲ੍ਹਦਾ ਬੰਦ ਹੁੰਦਾ ਉੱਕਣ, ਉਹ ਸਿਸਟਮ ਲੱਗਿਆ ਵਾ ਇਹਦੇ, ਜਿਹੜਾ ਕਿ ਆਪਣੇ ਹਿਸਾਬ ਤੋਂ ਬਈ ਬਾਹਰ ਆ ਕੰਮ। ਉਹਦੇ ਬੁਸ਼ ਮਰ ਗਏ ਉੱਪਰ ਵਾਲੀ ਪਲੇਟ ਦੇ ਉੱਪਰ ਜਿਹੜੀ ਪੁਲੀ ਆ, ਉਹ ਪੁਲ ਰਾਤ ਪੱਟੀ ਆ, ਰਾਤ ਨੌ ਵਜੇ ਪੱਟਦੇ ਪਟਾਉਂਦਿਆਂ ਨੂੰ, ਤੇ ਅੱਜ ਟੂਲ ਕਰਵਾਇਆ ਉਹਦਾ, ਉਹਦਾ ਟੂਲ ਲਿਆਇਆ ਕਰਾ ਕੇ। ਤੇ ਬਾਈ ਟੂਲ ਕਰਾਉਣ ਗਏ ਵੀ ਪਿੱਛੋਂ ਫੋਰਮੈਨ ਉਡਾਰੀ ਮਾਰ ਗਿਆ। ਦੱਸੋ ਬਾਈ ਹੁਣ ਕੀ ਕਰੀਏ? ਕੱਲ੍ਹ ਸਾਰੀ ਦਿਹਾੜੀ ਰੈਸਟ ਤੇ ਸੀਗਾ। ਕਾਰਨ ਉਹ ਕਾਰਨ ਵੀ ਚਲੋ ਬਾਈ ਮੈਂ ਤੁਹਾਨੂੰ ਦੱਸੇ ਦਿੰਦਾ, ਫਿਰ ਅਗਲਾ ਕਹਿੰਦਾ ਵੀ ਮਾਲਕ 'ਚ ਕਸੂਰ ਹੋਊਗਾ। ਬਾਈ ਉਹ ਕਹਿੰਦਾ ਕਿ ਹੋ ਗਈ ਵੀ ਮੈਨੂੰ ਗਰਮੀ, ਰਾਤ ਉਹਨੂੰ ਕਿਹਾ ਸੀ ਵੀ ਤੂੰ ਬਾਈ ਦਾਰੂ ਨਾ ਪੀ, ਅੱਜ ਦਾ ਦਿਨ ਰਹਿਣ ਦੇ। ਨਹੀਂ ਜੀ, ਕਹਿੰਦਾ ਮੈਂ ਤਾਂ ਦਾਰੂ ਹੀ ਪੀਊਂਗਾ। ਬਾਈ ਲਿਆ ਕੇ ਦੇਤੀ, ਪੀ ਲਈ। ਜੇ ਤਾਂ ਚਲੋ ਐਂ ਹੁੰਦਾ ਵੀ ਇਹ ਆਪਾਂ ਨੇ ਲਿਆ ਕੇ ਪੀਂਦੇ ਹੀ, ਆਪਾਂ ਨੇ ਉਹਦੇ ਭਲੇ ਵਾਸਤੇ ਕਰੀ ਭਾਈ ਗਰਮੀ ਮੰਨਦਾ ਤੂੰ, ਠੀਕ ਆ, ਦਵਾਈ ਚੱਲਦੀ ਆ, ਦਵਾਈ ਤੈਨੂੰ ਦਿੱਤਾ ਰੁੱਗ ਭਰ ਕੇ ਡਾਕਟਰ ਨੇ ਵੀ ਤੂੰ ਅੱਜ ਦਾ ਦਿਨ ਰਹਿਣ ਦੇ ਦਵਾਈ ਨੂੰ, ਨਹੀਂ ਦਾਰੂ ਨੂੰ। ਨਹੀਂ, ਕਹਿੰਦਾ ਜੀ ਮੈਂ ਪੀਣੀ ਆ। ਬਾਈ ਉਹ ਉਡਾਰੀ ਮਾਰ ਗਿਆ ਅੱਜ। ਉਹ ਮੈਂ ਤੁਹਾਨੂੰ ਦਿਖਾਉਣਾ ਵੀ ਕਿਹੜਾ ਸੀਗਾ ਉਹ ਚੱਕਰ ਆ ਰਿਹਾ ਚੱਲਦਾ, ਉਹ ਤੁਹਾਨੂੰ ਮੈਂ ਦਿਖਾਉਣਾ ਉੱਥੇ ਜਾ ਕੇ। ਲਓ ਬਾਈ ਮੈਂ ਇਹਦੀ ਗੱਲ ਕਰ ਰਿਹਾ ਤਾਂ ਆਹ ਚੀਜ਼ ਲੱਗੀ ਵੀ ਇਹਨੂੰ, ਜਿਵੇਂ ਆਪਣੇ ਉਹਦੇ ਲੱਗੇ ਵੇ ਥ੍ਰੈਸ਼ਰ ਦਾ ਪੱਲੇ ਹੁੰਦੇ ਆ ਦੋ ਚੱਕਰ ਵੱਧ ਘੱਟ ਵਾਲਾ, ਇਹ ਤੇ ਉਹ ਚੱਕਰ ਵੱਧ ਘੱਟ ਹੁੰਦੇ ਆ। ਆਹ ਵਾਲਾ ਆਹ ਵਾਲਾ ਟੂਲ ਲਵਾਇਆ ਆਪਾਂ ਨੇ, ਇਹਦੇ ਆਹ ਬੁਸ਼ ਮਰ ਗਏ ਸੀਗੇ ਤੇ ਆਹ ਸ਼ਾਫਟ ਜਿਹੜੀ ਵਿੱਚ ਵਾਲੀ ਆਹ ਵਾਲੀ ਇਹਦੇ ਵਾਲੀ ਅੰਦਰ ਵਾਲਾ ਘੇਰਾ ਉਹ ਕੱਸ ਗਿਆ ਸੀ, ਉਹ ਲਵਾਇਆ। ਉਹਦੇ ਕਰਕੇ ਬਈ ਅੱਜ ਕੰਮ ਲੇਟ ਹੋਇਆ, ਮਿਸਤਰੀ ਨੇ ਟਾਈਮ ਲਾਤਾ। ਇਹਦੇ ਬੁਸ਼ ਲਵਾਏ ਆ, ਇਹ ਢਿੱਲ ਪੈ ਗਈ ਤੀ, ਬੈਲਟ ਜਮਾਂ ਢਿੱਲੀ ਚੱਲਦੀ ਤੀ, ਰੀਲ ਘੁੰਮਣ ਤੋਂ ਹਟ ਗਈ ਤੀ। ਇਹ ਕੰਮ ਹੋਇਆ ਅੱਜ। ਬਾਕੀ ਹੁਣ ਜਦੋਂ ਆਪਾਂ ਪੰਜਾਬ ਜਾਵਾਂਗੇ ਮੂੰਗੀ ਤੋਂ ਬਾਅਦ, ਇਹਦਾ ਆਪਾਂ ਜਿਹੜੇ ਮੇਰੇ ਵੀਰਾਂ ਨੂੰ ਪਤਾ, ਉੱਪਰ ਤਿੰਨ ਪੁਲੀਆਂ, ਹੇਠਾਂ ਤਿੰਨ ਪੁਲੀਆਂ, ਪੁੱਠੀ ਪੈ ਜਾਂਦੀ, ਇੱਕ ਸਿੱਧੀ ਪੈ ਜਾਂਦੀ ਆ। ਉਹ ਬਾਈ ਠੀਕ ਆ, ਆਪਣੇ ਪਹਿਲਾਂ ਵੀ ਨਿਊ ਦੇ ਵਿੱਚ ਵੀ ਉਹੀ ਤੀ ਪਈ ਵੀ, ਉਹੀ ਪਾਵਾਂਗੇ। ਇਹ ਯਾਰ ਜੁਗਾੜ ਆਪਾਂ ਨੂੰ ਕਾਮਯਾਬ ਨਹੀਂ ਲੱਗਿਆ, ਇਹ ਬਦਲ ਦੇਣਾ ਆਪਾਂ ਨੇ, ਪੁਲੀਆਂ ਲਿਆ ਕੇ ਪਾ ਦੇਣੀਆਂ।
ਜਿਹਦੇ 'ਚ ਮਤਲਬ ਵੀ ਇੱਕ ਬੜੀ ਹੁੰਦੀ ਆ, ਇੱਕ ਉਹ ਤੋਂ ਛੋਟੀ, ਇੱਕ ਉਹ ਤੋਂ ਛੋਟੀ, ਦੂਜੀ ਸਾਈਡ ਉਲਟ ਹੁੰਦੀ ਆ। ਉਹ ਵਾਲੀ ਰੀਲ, ਉਹ ਵਾਲੀਆਂ ਪੁਲੀਆਂ ਪਾ ਲੈਣੀਆਂ ਲਿਆ ਕੇ ਆਪਾਂ ਨੇ ਅਗਲੀ ਵਾਰ ਸੋਇਆਬੀਨ 'ਚ। ਹੁਣ ਤਾਂ ਚਲੋ ਪੰਜਾਬ ਤੋਂ ਲਿਆਵਾਂਗੇ, ਉਹਦੇ ਸੰਦ ਭਾਂਡਾ ਬਾਈ ਮਹਿੰਗਾ ਮਿਲਦਾ। ਹੁਣ ਚਲਾਵਾਂਗੇ, ਹੁਣ ਤਾਂ ਬੁਸ਼ ਲੱਗ ਗਿਆ, ਹੁਣ ਤਾਂ ਚੱਲੀ ਜਾਣਾ ਇਹਨੇ। ਸੋਇਆਬੀਨ 'ਚ ਲਿਆ ਕੇ ਨਵੀਂ ਪਾਵਾਂਗੇ। ਉਹੀ ਇਹਨਾਂ ਦੇ ਘੇਰੇ ਆਪਾਂ ਵੱਡੇ ਸੀਗੇ ਇਹਨਾਂ ਵੱਡੇ, ਆਪਾਂ ਸੱਤ ਸਾਢੇ ਸੱਤ ਕਿੱਲੇ ਵੱਡੇ ਸੀ, ਉਹਦੇ 'ਚੋਂ ਆ ਇੱਕ ਕਿਆਰੀ ਰਹਿ ਗਈ ਸੀਗੀ ਪੱਚੀ ਡਿਸਮਲ ਦੀ, ਤੇ ਉੱਦਣ ਗਿੱਲਾ ਸੀਗਾ ਤਾਂ ਛੱਡਤਾ ਸੀ। ਤੇ ਅੱਜ ਉਹਦੀ ਆਪਾਂ ਨੇੜੇ ਵੱਢਣੀ ਆ। ਉਹ ਮੁੱਛ ਲੱਗਣ ਲੱਗ ਗਈ, ਉਹਦੀ ਆਵਾਜ਼ ਆਉਂਦੀ ਆ, ਉਹ ਵੱਜਦੀ ਆ, ਢਿੱਲੇ ਹੋ ਗਏ ਨਟ ਉਹਦੇ। ਇੱਧਰ ਵਾਲੀ ਤਾਂ ਬਾਈ ਖੋਲ ਕੇ ਰੱਖਤੀ, ਉਹ ਵੀ ਖੋਲ ਕੇ ਰੱਖ ਦੇਣੀ ਆ। ਇਹਦੇ ਵੀ ਆਪਾਂ ਦੂਜਾ ਪੈਪ ਹੀ ਲਵਾ ਦੇਣੇ ਆ ਗੋਲ ਕਰਾ ਕੇ, ਮੁੱਛਾਂ ਜੀਆਂ ਲੋਟ ਨਹੀਂ ਆਉਂਦਾ ਯਾਰ ਕੰਮ। ਤੇ ਬਸ ਆਹੀ ਇੱਕ ਘੇਰਾ ਰਹਿ ਗਿਆ, ਇੱਕ ਗੇੜਾ ਹੀ ਰਹਿ ਗਿਆ, ਘੇਰਾ ਵੀ ਕਾਹਦਾ। ਇਹ ਵੱਢ ਕੇ ਆਪਾਂ ਅੱਗੇ ਜਾਣਾ ਪੰਜ ਕਿੱਲਿਆਂ ਦਾ ਘੇਰਾ। ਉੱਥੇ ਹੈਗੀਆਂ ਪਤਾ ਨਹੀਂ ਕਿੰਨੇ ਖੱਤੀਆਂ ਆਉਣਗੀਆਂ, ਉੱਥੇ ਜਾ ਕੇ ਪਤਾ ਲੱਗੂਗਾ। ਖੜੀ ਹੈ, ਇੰਨਾ ਕੁ ਕਹਿ ਰਹੇ ਆ ਵੀ ਖੜੀ ਹੈ। ਆ ਬਾਈ ਸਾਰੀ ਉਹ ਗਿਰੀ ਵੀ ਦੀ ਤਾਂ ਹੀ ਉੱਦਣ ਖੇਤ ਗਿੱਲਾ ਸੀਗਾ ਤਾਂ ਛੱਡਤੀ ਸੀ। ਬਾਕੀ ਉਹ ਰੋਡੇ ਜਿਹੇ ਵੱਢਣੇ ਆਪਾਂ ਗਾਹਾਂ ਜਾ ਕੇ। ਪੰਜ ਕਿੱਲੇ ਸਵੇਰ ਦਾ ਗੇੜੇ ਮਾਰਿਆ ਸਵੇਰ ਦੇ ਦਾ ਬਾਈ ਅੱਜ, ਬਸ ਪੁੱਛੋ ਨਾ। ਦੁਪਹਿਰ ਨੂੰ ਗਿਆ ਉਹ ਫੋਰਮੈਨ ਬਾਰਾਂ ਵਜੇ ਬਾਈ, ਸਹੀ ਬਾਰਾਂ ਵਜੇ। ਤੇ ਉਹ ਵੀ ਉਹ ਵੀ ਇਹਨੇ ਦੱਸਿਆ, ਉਹ ਕਹਿੰਦਾ ਵੀ ਗਠੜੀ ਜੀ ਬੈਗ ਉਹਦਾ ਉਰੀ ਪਿਆ, ਸ਼ਰਟਾਂ ਲੈ ਗਿਆ, ਪੈਂਟਾਂ ਲੈ ਗਿਆ, ਇੱਕ ਪਰਨੇ 'ਚ ਬੰਨ੍ਹ ਕੇ ਲੈ ਕੇ ਗਿਆ ਆਪਾਂ ਉਹ ਆਪਣੇ ਕੱਪੜੇ। ਉਹਨੇ ਦੇਖਿਆ ਜਿਹਦੇ ਆਪਾਂ ਵੱਢਣ ਜਾਣਾ ਰੋਡੇ ਜਿਹੇ ਨੇ, ਉਹ ਜਿਹੜਾ ਤੁਹਾਨੂੰ ਦਿਖਾਇਆ ਮੈਂ, ਉਹਨੇ ਦੇਖਿਆ, ਉਹ ਕਹਿੰਦਾ ਵੀ ਜਾਂਦਾ ਸੀ। ਉਹਨੇ ਪੁੱਛਿਆ ਵੀ ਹੋ ਵੀ ਗਈ ਲੋਟ? ਉਹ ਕਹਿੰਦਾ ਵੀ ਹਜੇ ਆਏ ਨਹੀਂ, ਵੀ ਹਜੇ ਟਾਈਮ ਲੱਗੂਗਾ। ਉਹ ਲੰਘ ਗਿਆ ਬਾਈ। ਤੇ ਇੰਨਾ ਕੁ ਵੀ ਆਪਾਂ ਦੱਸ ਦਿੰਦੇ ਬਾਈ, ਉਹ ਪੰਜਾਬ ਨਹੀਂ ਗਿਆ, ਉਹਨੇ ਐਮ ਪੀ 'ਚ ਕਿਸੇ ਮਸ਼ੀਨ ਪਰ ਗੱਲ ਕਰੀ ਆ, ਇੰਨਾ ਕੁ ਆਪਾਂ ਨੂੰ ਪਤਾ। ਕਿਉਂਕਿ ਇੱਕ ਤਾਂ ਬੰਦਾ ਜੇ ਪੰਜਾਬ ਜਾਂਦਾ, ਜਿਵੇਂ ਪਹਿਲਾਂ ਭੱਜਿਆ ਇੱਕ, ਉਹ ਤਾਂ ਉੱਦਣੇ ਭੱਜ ਗਿਆ ਜਿੱਦਣ ਆਪਾਂ ਆਏ ਸੀਗੇ। ਸਮਾਨ ਲਾਇਆ, ਸਮਾਨ ਲਾ ਕੇ ਨਹਾ ਕੇ ਸਾਰੇ ਪੈ ਗਏ ਤਿੰਨੇ ਜਣੇ ਅਸੀਂ, ਉਹ ਖਿਸਕ ਗਿਆ। ਉਹ ਬਈ ਕੱਪੜੇ ਲੈ ਕੇ ਗਿਆ, ਕੱਪੜੇ ਲੈ ਕੇ ਗਿਆ, ਕੱਪੜੇ ਤਾਂ ਲੈ ਗਿਆ, ਇਹਨੇ ਐਮ ਪੀ ਸੀਜ਼ਨ ਲਾਉਣਾ, ਫਿਰ ਉੱਥੇ ਤੁਹਾਨੂੰ ਪਤਾ ਵੀ ਲੋੜ ਪਊਗੀ। ਤੇ ਇੱਕ ਇਹ ਕੱਲ੍ਹ ਬਈ ਫੋਨ ਕਰਦਾ ਰਿਹਾ ਸ਼ਾਮ ਨੂੰ ਕਿਸੇ ਨੂੰ, ਜਦੋਂ ਮੈਂ ਆ ਗਿਆ ਕੋਲ, ਫਿਰ ਉਹ ਬੰਦੇ ਨੂੰ ਕਹਿੰਦਾ ਮੈਂ ਤੈਨੂੰ ਫੇਰ ਕਰਦਾ ਫੋਨ ਠਹਿਰ ਕੇ। ਉਹ ਕੱਲ੍ਹ ਦੀ ਉਹ ਸ਼ੱਕ ਜੀ ਸੀਗੀ ਕੱਲ੍ਹ ਬਾਈ। ਇੱਕ ਹੋਰ ਚਲੋ ਫਿਰ ਤੁਸੀਂ ਵੀ ਲੋਕ ਕਹਿੰਦੇ ਨੇ ਵੀ ਪਤਾ ਨਹੀਂ ਕਿਉਂ ਕਹਿ ਰਿਹਾ। ਕੱਲ੍ਹ ਆਪਾਂ ਉਹ ਕਹਿੰਦਾ ਬਈ ਨਿੰਮੋ ਟਿੱਲ, ਨਿੰਮੋ ਟਿੱਲ ਦੇ ਕੱਲ੍ਹ ਪੱਤੇ ਲਿਆ ਕੇ ਦੇ ਇਹਨੂੰ, ਉਹ ਵੀ ਲੈ ਗਿਆ ਬਾਈ ਤੇਈ ਪੱਤੇ ਲਿਆ ਕੇ ਦੇ ਤੇ ਉਹ ਵੀ ਲੈ ਗਿਆ ਨਾਲੇ। ਉਹ ਤਾਂ ਚਲੋ ਉਹਨੇ ਲੈ ਕੇ ਜਾਣਾ ਉਹਦੇ ਹੀ ਤੇ। ਤੇ ਬਾਈ ਉਹਦੇ ਕਿ ਨਹੀਂ ਗਿਆ ਵਾ ਮੈਨੂੰ ਲੱਗਦਾ ਬਾਰਾਂ ਤੇਰਾਂ ਹਜ਼ਾਰ ਰੁਪਈਆ। ਚਲੋ ਬਾਰਾਂ ਤੇਰਾਂ ਹਜ਼ਾਰ ਮੰਨ ਲਓ ਵੀ ਉਹਨੇ, ਆਪਾਂ ਆਏ ਸੀਗੇ ਚੌਦਾਂ ਤਰੀਕ ਨੂੰ, ਅੱਜ ਹੋ ਗਈ ਛੱਬੀ ਦਸ ਬਾਰਾਂ ਦਿਨ ਲਾ ਵੀ ਦੇ, ਉਹ ਤਾਂ ਮਿਲਾਂਗੇ ਕੋਈ ਨਹੀਂ ਜਾ ਕੇ, ਉਹ ਤਾਂ ਜਾਣ ਪਛਾਣ ਆਪਣੇ ਚਾਚੇ ਦੇ ਪਿੰਡ ਦਾ ਹੀ ਆ, ਉਹ ਤਾਂ ਮਿਲਾਂਗੇ ਜਾ ਕੇ। ਵੀ ਕੋਈ ਗੱਲ ਨਹੀਂ ਭਾਈ। ਇੱਕ ਬਾਈ ਸਭ ਤੋਂ ਬੜੀ ਪ੍ਰੋਬਲਮ ਉਰੇ ਮੇਰੇ ਸਮਝ 'ਚ ਜਿਹੜੀ ਆਈ ਆ, ਉਹਨੂੰ ਆਈ ਆ ਬਾਈ ਗਰਮੀ ਦੀ। ਗਰਮੀ ਬਹੁਤ ਹੈ, ਗਰਮੀ ਦੇ ਚੱਕਰ ਉਹ ਗਰਮੀ ਗਰਮੀ ਜਿੱਦਣ ਦਾ ਆਇਆ ਉੱਦਣ ਦਾ ਹੀ ਗਰਮੀ ਗਰਮੀ, ਹਾਏ ਗਰਮੀ ਹਾਏ ਗਰਮੀ, ਗਰਮੀ ਕਰਕੇ ਹੀ ਗਿਆ। ਬਾਕੀ ਬਾਈ ਹੁਣ ਮੈਂ ਤੁਹਾਨੂੰ ਉਹ ਗੱਲ ਦੱਸਤੀ ਵੀ ਰਾਤ ਉਹਨੂੰ ਕਹਿ ਰਹੀ ਵੀ ਭਾਈ ਦਾਰੂ ਨਾ ਪੀ, ਉਹ ਕਹਿੰਦਾ ਮੈਂ ਪੀਣੀ, ਆਪਾਂ ਲਿਆ ਕੇ ਦੇਤੀ। ਬਸ ਇੰਨੀ ਕੁ ਗੱਲ ਹੋਈ ਆ ਰਾਤ, ਨਾ ਆਪਾਂ ਬਹੁਤਾ ਬੋਲਿਆ ਨਾ ਉਹ ਬੋਲਿਆ। ਉਹ ਕਹਿੰਦਾ ਮੈਂ ਪੀਣੀ ਆ, ਤੇ ਆਪਾਂ ਕਿਹਾ ਵੀ ਚਲੋ ਠੀਕ ਆ ਕੋਈ ਗੱਲ ਨਹੀਂ, ਵੀ ਤਾਂ ਪੀਣੀ ਤੈਨੂੰ ਲਿਆ ਕੇ ਦੇ ਦਿੰਦੇ ਆ ਵੀ। ਪਰ ਦਵਾਈ ਕੋਈ ਫਾਇਦਾ ਨਹੀਂ ਹੈਗਾ ਦਵਾਈ ਲਈ ਦਾ, ਕਿਉਂਕਿ ਗਰਮੀ ਵੀ ਪਈ ਵੀ ਆ, ਉਹ ਡਾਕਟਰ ਕਹਿੰਦਾ ਬੀ ਪੀ ਲੋ ਹੋਇਆ ਵਾ। ਚਲੋ ਅਗਲੇ ਦੀ ਮਰਜ਼ੀ ਆ, ਤਾਂ ਭੱਜ ਗਿਆ, ਕੀ ਕਹਿ ਸਕਦੇ ਆ। ਉਰੇ ਬਈ ਨਿਬੜ ਗਿਆ ਘੇਰਾ, ਆਪਾਂ ਚੱਲਦੇ ਅੱਗੇ। ਅੱਜ ਤਾਂ ਬਈ ਦਿਨੇ ਮਾੜਾ ਆ, ਖੇਤ ਜਾਂਦੀ ਉਹ ਬਹਿ ਗਈ। ਆ ਗਏ ਨੂੰ ਬਾਈ ਸੁੱਕਾ ਦੱਸਦੇ ਆ, ਲਾ ਦੇਖ ਲਓ, ਕਹਿੰਦੇ ਸੁੱਕਾ ਪਿਆ ਬਿਲਕੁਲ। ਆ ਬਹਿ ਗਈ, ਉਹ ਹਿੱਸਾ ਦੇਖ ਲਓ, ਥੋੜਾ ਜਿਹਾ ਰਹਿ ਗਿਆ ਲੱਗਾ, ਲੱਗੇ ਗਿਆ ਰਹਿ ਗਿਆ ਗਿਆ ਜਿੱਕ ਲੱਗ ਗਏ ਹੇਠਾਂ, ਇਹਨੂੰ ਸੁੱਕਾ ਕਹਿੰਦੇ ਆ। ਲਓ ਉਰੇ ਤਾਂ ਮੁੜੀ ਆ ਮਸ਼ੀਨ। ਅੱਜ ਤਾਂ ਬਾਈ ਸਵੇਰ ਦਾ ਤੁਹਾਨੂੰ ਦੱਸੇ ਰਿਹਾ ਵੀ ਕੀ ਕੀ ਬੀਤ ਲਿਆ, ਇਹਦੀ ਕਸਰ ਦੀ ਆ ਵੀ ਹੋ ਗਿਆ ਹੁਣ। ਬਾਕੀ ਲਾਣੇਦਾਰ ਨੂੰ ਪੁੱਛ ਲਓ ਕਿਹਾ ਜੀ ਦਿਨ ਅੱਜ
ਬੜਾ ਮਾੜਾ ਹੀ ਚੜਿਆ ਭੈਣ ਚੋਦ, ਬੰਦਾ ਉਹ ਭੱਜ ਗਿਆ ਸਾਲਾ। ਹਾਂ,
ਬੰਦਾ ਭੱਜ ਗਿਆ। ਇਹਦੀ ਬਾਈ ਕਹਾਣੀ ਤੁਹਾਨੂੰ ਮੈਂ ਦੱਸੇ ਦੇਈ। ਇਹ ਆਪਾਂ ਨੇ ਬਸ ਆਹ ਜੀਰੀ ਦਾ ਸੀਜ਼ਨ ਤੇ ਮੂੰਗੀ ਦਾ ਲਾਉਣਾ ਇਹਦੇ ਨਾਲ। ਆਪਾਂ ਦੂਜੀ ਜਿਹੜਾ ਆਪਾਂ ਨੇ ਕਿਹਾ ਪੁਲੀਆਂ ਵਾਲਾ ਉਹ
ਪੁੱਛ ਕੇ ਆਏ ਅਸੀਂ, ਕਹਿੰਦਾ ਬਾਰਾਂ ਸੌ ਦੀ ਇੱਕ ਇੱਕ ਤਾਂ ਪਾਉਣੀ ਪੈਣੀ।
ਇੱਕ ਉਰੇ ਬਈ ਮਹਿੰਗਾ ਸੌਦਾ, ਆਪਾਂ ਪੰਜਾਬ ਤੋਂ ਲਿਆਵਾਂਗੇ, ਮੂੰਗੀ ਦਾ ਸੀਜ਼ਨ ਲਾ ਲਾਂਗੇ ਔਖੇ ਸੌਖੇ ਇਹਦੇ ਨਾਲ। ਲੱਗੇ ਜਾਣਾ ਹੁਣ ਤਾਂ ਬੁੱਛ ਲਵਾਤੇ।
ਗਲਤੀ ਕਰਤੀ ਆ, ਇੰਨਾ ਪੰਗਾ, ਨਾਲੇ ਤਾਂ ਦਿਹਾੜੀ ਮਰ ਗਈ।
ਹੂੰ
ਉਹੀ ਲਿਆ ਕੇ ਬਾਰਾਂ ਸੌ ਦੀ ਪਾ ਲੈਣੇ, ਛੇ ਸੌ ਤਾਂ ਇਹਨੇ ਵੀ ਲੈ ਲਿਆ ਸਾਲੇ ਨੇ, ਸੱਤ ਸੌ ਮੁੱਛ ਲਵਾਈ ਦਾ।
ਵੀ ਇੱਕ ਪਾ ਲੈਂਦੇ ਨੀ।
ਹਾਂ, ਉੱਪਰਲੀ ਪਾ ਲੈਣੀ ਸੀ, ਹੇਠਾਂ ਚੱਲੀ ਜਾਣਾ ਤਾਂ।
ਹੂੰ ਫੇਰ ਪਾ ਦਿੰਦੇ ਇਹਦਾ।
ਉਹਨੂੰ ਫੇਰ ਪਾ ਲੈਂਦੇ ਅੱਠ ਨੰਬਰ ਵਾਲਾ, ਛੇ ਨੰਬਰ ਵਾਲੀ ਪਾ ਲੈਣੀ ਸੀ।
ਹੂੰ ਚਲੋ ਬਈ ਹੁਣ ਹੋ ਗਿਆ ਜਿਹੜਾ ਕੋ ਹੋਣਾ ਦੀ, ਪਰ ਅੱਜ ਕੁੱਲ ਮਿਲਾ ਕੇ ਛੱਬੀ ਮਈ ਦੋ ਹਜ਼ਾਰ ਚੌਵੀ ਦਿਨ ਮਾੜਾ ਸਾਡੇ ਵਾਸਤੇ। ਆ ਬਹਿ ਗਈ ਬਾਈ ਆਉਂਦੀ ਉਹ। ਅੱਜ ਅੱਜ ਤਾਂ ਉਹੀ ਵੀਹ ਪੱਚੀ ਡਿਸਮਲ ਵੱਡੇ ਆ, ਉੱਥੇ ਵੀ ਮੱਲੋ ਮੱਲੀ ਬਾਈ ਘੰਟਾ ਲੱਗ ਜਾਣਾ। ਆ ਖੜੀ ਆ ਖੂਹੀ ਗੇਰ ਬਾਈ ਥੋੜਾ ਜਿਹਾ ਰਹਿ ਗਿਆ ਲੱਗਣ ਨੂੰ ਹੇਠਾਂ।
ਇਹਨੂੰ ਬਈ ਸੁੱਕਾ ਕਹਿੰਦੇ ਆ, ਇਹ ਗਿੱਲਾ ਪਤਾ ਨਹੀਂ ਕਿਹਨੂੰ ਕਹਿੰਦੇ ਆ। ਫਿਰ ਪਰੇ ਹੋ ਕੇ ਖੜ ਗਏ ਬਈ, ਜਾਂ ਬਹਿ ਗਈ ਨਿਕਾਲ ਲੋ, ਕਹਿੰਦੇ ਪਿੱਛੇ ਕੋ ਨਿਕਲ ਜਾਏਗੀ। ਆ ਲੱਗੇ ਮੈਂ ਬਈ ਮੱਥਾ ਮਾਰਨ।
ਬਾਕੀ ਹੈ ਨਹੀਂ।
ਖੜ ਜਾ, ਚੱਕ ਬਈ ਚੱਕ ਚੱਕ ਚੱਕ, ਗਈ ਗਈ ਗਈ। ਬਹੁਤ ਔਖੀ ਨਿਕਲੀ ਆ ਬਈ। ਗਾਹ ਨਾ ਪਵਾਏ ਕਰ ਦੂੰ ਦਸ਼ਮੇਸ਼ ਦਾ। ਇਹਨੂੰ ਸੁੱਕਾ ਕਹਿੰਦੇ ਆ ਬਈ, ਕਹਿੰਦੇ ਸੁੱਕਾ ਹੀ ਦਾ, ਪਤਾ ਨਹੀਂ ਕਿਵੇਂ ਬਹਿ ਗਈ। ਚਲੋ ਲਓ ਜੀ, ਅੱਧਾ ਘੰਟਾ ਮਿੱਟੀ ਨਾਲ ਘੁਲ ਕੇ ਮਸ਼ੀਨ ਆਪਾਂ ਕੱਢ ਲਈ। ਆ ਅੱਜ ਹੈਗਾ ਬਾਈ ਉਹ ਕਿੱਲਾ ਉਹ ਸੀਗਾ, ਉਹ ਤਾਂ ਆਪਾਂ ਛੱਡਤਾ, ਉਹਨੂੰ ਜਵਾਬ ਦੇਤਾ, ਉਹ ਖੇਤ ਗਿੱਲਾ ਪਿਆ ਦਾ ਜਮਾਂ ਹੀ। ਤੁਸੀਂ ਦੇਖਿਆ ਹੀ ਆ, ਮਸ਼ੀਨ ਵੜਦੀ ਸਾਰੇ ਪੱਟ 'ਚ ਹੇਠਾਂ ਪੈ ਗਈ। ਚਲੋ ਨਿਕਲ ਗਈ ਜ਼ੋਰ ਜ਼ੋਰ ਜਿਹਾ ਮਾਰ ਕੇ। ਉਰੇ ਆ ਚਾਰ ਕਿੱਲੇ ਆ ਵੱਢਣੇ ਆ ਬਸ ਅੱਜ, ਕੱਲ੍ਹ ਦੀ ਕੱਲ੍ਹ ਨੂੰ ਦੇਖਾਂਗੇ। ਅੱਜ ਵਰਗੀ ਤਾਂ ਬਾਈ ਮੈਂ ਤਾਂ ਕਹਿੰਦਾ ਵੀ ਕਿਸੇ ਨਾਲ ਨਾ ਹੋਵੇ, ਬਹੁਤ ਮਾੜੀ ਹੋਈ ਅੱਜ ਤਾਂ। ਪਹਿਲਾਂ ਰੀਲ ਵਾਲਾ ਉਹ ਪੁੱਛ ਜੇ ਘਸ ਗਏ ਉਹ ਪਵਾਏ ਤੁਸੀਂ, ਮੈਂ ਪਹਿਲਾਂ ਦੱਸਿਆ ਹੀ, ਹੁਣ ਬਾਰ-ਬਾਰ ਕੀ ਦੱਸੀਏ। ਬਸ ਦਿਨ ਅੱਜ ਮਾੜਾ ਬਸ, ਸਿੱਧੀ ਜੀ ਗੱਲ ਆ ਬਾਈ। ਹੁਣ ਉਹ ਪੱਚੀ ਡਿਸਮਲ ਵਾਲੀ ਖੱਤੀ ਵੱਢ ਕੇ ਔਰੇ ਆਉਂਦੀ ਆ ਮਸ਼ੀਨ ਬਹਿ ਗਈ। ਚਲੋ ਕੋਈ ਨਹੀਂ, ਚੱਲਦਾ ਰਹਿਣਾ ਕੰਮ, ਪਰ ਜਿਹੜੀ ਫੋਰਮੈਨ ਕਰਕੇ ਗਿਆ ਉਹ ਬਾਹਲੀ ਮਾੜੀ ਕਰ ਗਿਆ। ਹੋਰ ਤਾਂ ਚਲੋ ਚੱਲਦੀ ਆ, ਮਸ਼ੀਨਰੀ ਆ, ਕੁਛ ਵੀ ਹੋ ਸਕਦਾ, ਆਪਾਂ ਐਵੇਂ ਕਹੀ ਆ ਵੀ ਐਂ ਹੋ ਗਿਆ ਐਂ ਹੋ ਗਿਆ, ਪਰ ਜਿਹੜੀ ਫੋਰਮੈਨ ਨੇ ਕਰੀ ਆ ਉਹ ਬਾਹਲੀ ਮਾੜੀ ਕਰੀ ਆ। ਬਾਕੀ ਡਰਾਈਵਰ ਦੀ ਗੱਲ ਕਰੀਏ ਲੋਕਲ, ਉਹ ਕਹਿੰਦਾ ਕੋਈ ਨਹੀਂ, ਤੁਹਾਡੀ ਐਮਪੀ ਤੱਕ ਮਸ਼ੀਨ ਮੈਂ ਛਡਾਇਆ ਆਊਂਗਾ, ਅੱਜ ਸ਼ਾਮ ਨੂੰ ਆਊਗਾ ਜਾਂ ਸਵੇਰੇ ਆ ਜਾਊਗਾ ਉਹ। ਦੇਖਦੇ ਆ ਕਿਵੇਂ ਚਲਾਉਂਦਾ ਮਸ਼ੀਨ ਮਸ਼ੂਨ, ਦਿਖਾਵਾਂਗੇ ਤੁਹਾਨੂੰ। ਲਓ ਜੀ, ਅੱਜ ਦਿਨ ਸੱਚੀਓ ਬਹੁਤ ਮਾੜਾ। ਜਿੱਥੇ ਗੜੀ ਦੀ ਮਸ਼ੀਨ ਉਹਦੇ ਵੱਢਣੇ ਸੀ, ਉਹ ਕਿੱਲੇ ਇੱਕ ਛੱਡਤਾ ਸੀ, ਤੁਹਾਨੂੰ ਦੱਸਿਆ ਵੀ ਉਹਦੇ ਚਾਰ ਕਿੱਲੇ ਵੱਢਣੇ ਤੇ ਬਾਈ ਉਹਦਾ ਡੇਢ ਕਿੱਲਾ ਵੱਢਿਆ, ਉਹਦੇ ਨਾਲ ਹੋ ਗਈ ਬੈਸ ਵਜਾਈ। ਡੇਢ ਵੱਢਿਆ ਸੀ, ਮੰਨ ਲਓ ਵੀ ਚਾਰ ਵੱਢਣੇ ਤੇ ਢਾਈ ਰਹਿ ਗਏ ਤੇ ਉਹਦੇ। ਉਹ ਕਹਿੰਦਾ ਮੈਂ ਵੀ ਤੇਲ ਪਾ ਲੈਣ ਤੇ ਕੈਨ ਪਈ ਆ ਵੀ ਕਿੱਲਾ ਟੱਪ ਕੇ ਮਸ਼ੀਨ ਆਉਣੀ ਦੀ। ਨਹੀਂ ਨਹੀਂ, ਕਹਿੰਦਾ ਪਹਿਲਾਂ ਵੱਢੋ, ਡੀਜ਼ਲ ਬਾਅਦ ਚ ਪਾਇਓ। ਬਾਈ ਉਹਨਾਂ ਨਾਲ ਬਹਿਸ ਬਸਾਈ ਹੋ ਗਈ, ਉਹਦਾ ਡੇਢ ਕਿੱਲਾ ਵੱਢ ਕੇ ਮਸ਼ੀਨ ਕੱਢ ਲਈ ਬਾਹਰ। ਇੱਕ ਤਾਂ ਸਵੇਰ ਦਾ ਦਿਮਾਗ ਖਰਾਬ ਹੋਇਆ ਵਾ, ਇੱਕ ਉਹਨੇ ਬਹਿਸ ਬਸਾਈ ਕਰਤੀ, ਆਪਾਂ ਉਹਨੂੰ ਕਹਤਾ ਵੀ ਵਢਾਉਣੀ ਵਢਾ, ਵੀ ਤੇਰੀ ਮਰਜ਼ੀ ਆ। ਉਹ ਕਹਿੰਦਾ ਵੀ ਨਹੀਂ, ਡੀਜ਼ਲ ਬਾਅਦ ਚ ਪਾਇਓ, ਪਹਿਲਾਂ ਵੱਢੋ।
ਦੱਸੋ ਬਾਈ ਕੀ ਕਰੀਏ? ਆਪਾਂ ਅੱਜ ਛੱਡ ਕੇ ਆ ਗਏ, ਕਹਿੰਦਾ ਮੈਂ ਨਹੀਂ ਪੈਸੇ ਦਿੰਦਾ। ਮੈਂ ਕਿਹਾ ਬਾਈ ਤੂੰ ਕੋਠੀ ਪਾ ਲਈ, ਦੋ ਹਜ਼ਾਰ ਦਾ ਰੇਟ ਆ, ਡੇਢ ਤੇਰਾ ਕਿੱਲਾ ਵੱਢਿਆ, ਤਿੰਨ ਹਜ਼ਾਰ ਰੁਪਈਆ ਹੁੰਦਾ ਤੇਰਾ, ਤੂੰ ਪਾ ਲਈ ਕੋਠੀ, ਅਸੀਂ ਭੁੱਖੇ ਨਹੀਂ ਮਰਨ ਲੱਗੇ ਤੇਰੇ ਤਿੰਨ ਹਜ਼ਾਰ ਪਿੱਛੇ। ਆਪਾਂ ਉਹਦਾ ਛੱਡਿਆ ਬਈ, ਪੈਸੇ ਦੇ ਦੂਗਾ ਠੀਕ ਆ, ਏਜੰਟ ਲਿਆਵੇ ਠੀਕ ਆ, ਨਾ ਲਿਆਵੇ ਤਾਂ ਵੀ ਠੀਕ ਆ। ਅੱਜ ਬਾਈ ਦਿਨ ਸੱਚੀ ਓ ਮਾੜਾ ਆ, ਡੇਢ ਕੁ ਕਿੱਲਾ, ਡੇਢ ਤਾਂ ਹੋਣਾ ਨਹੀਂ ਮੁਸ਼ਕਲ ਆ, ਮਿਣਾਂਗੇ ਆਹੀ ਆ। ਇਹਦੇ ਬਾਅਦ ਅੱਜ ਕੰਮ ਸਮਾਪਤ। ਤੇ ਮਿਲਦੇ ਆ ਬਾਈ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬਾਈ ਕਮੈਂਟ ਕਮੈਂਟ ਬਾਈ ਜ਼ਰੂਰ ਕਰਦੇ ਕਰੋ ਦੱਬ ਕੇ। ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਦਿਨ ਬਾਈ ਅੱਜ ਸੱਚੀ ਮਾੜਾ, ਅੱਜ ਤਰੀਕ ਛੱਬੀ ਮਈ ਦੋ ਹਜ਼ਾਰ ਚੌਵੀ, ਟਾਈਮ ਬਾਈ ਸੱਤ ਦੇ ਕਰੀਬ ਹੋ ਗਿਆ। ਵਾਹੀ ਦੋ ਤਿੰਨ ਘੇਰੇ ਆ ਜਿਹੜੇ ਆ ਵੱਢ ਕੇ ਆਪਾਂ ਮਸ਼ੀਨ ਟਿਕਾਣੇ ਤੇ ਲੈ ਜਾਣੀ ਆ। ਸਬਜ਼ੀ ਬਣੀ ਵੀ ਆ, ਰੋਟੀ ਤਾਂ ਬਾਈ ਹੁਣ ਮੈਨੂੰ ਲੱਗਦਾ ਵੀ ਸਬਜ਼ੀ ਬਣਾ ਲਿਆ ਕਹਿੰਦਾ ਕਿ ਰੋਟੀ ਆਪਾਂ ਢਾਬੇ ਤੋਂ ਲਿਆਇਆ ਕਰਾਂਗੇ। ਫਿਰ ਹੁਣ ਦੋ ਜਣਿਆਂ ਦਾ ਕੰਮ ਹੋ ਜਾਣਾ ਔਖਾ, ਸ਼ਾਮ ਨੂੰ ਬਣਾ ਲਿਆ ਕਰਨੀ ਆ ਸਬਜ਼ੀ। ਹੁਣ ਮੈਂ ਅੱਜ ਦੁਪਹਿਰ ਬਣਾ ਲਈ ਸੀ, ਦੁਪਹਿਰੇ ਬਣਾਉਂਦੇ ਬਣਾਉਂਦੇ ਬਾਈ ਕਲੋਲ ਹੋ ਗਈ, ਉਹ ਲੰਘ ਗਿਆ ਬੋਰੀ ਬਿਸਤਰਾ ਚੱਕ ਕੇ। ਕੱਪੜੇ ਬਾਈ ਜ਼ਰੂਰ ਲੈ ਕੇ ਗਿਆ, ਮੈਨੂੰ ਆਇਆ ਵੀ ਚੱਲ ਪਿੱਛੇ ਧੋਣ ਲੈ ਕੇ ਗਿਆ, ਜਾਂ ਮੁੜੇ ਹੀ ਨਹੀਂ ਘੰਟਾ ਡੇਢ ਘੰਟਾ ਜਦ ਮੈਂ ਪਿੱਛੇ ਦੇਖਣ ਗਿਆ ਵੀ ਉੱਥੇ ਹੋਣੀ, ਮੈਂ ਮੋਟਰਸਾਈਕਲ ਚੱਕ ਕੇ ਵੀ ਗਿਆ, ਪਰ ਨਹੀਂ ਬਣੀ ਨਹੀਂ ਗੱਲ। ਫੇਰ ਕਿੱਥੇ ਲੱਭਦੇ ਨੇ ਜਿਹੜੇ ਇੱਕ ਵਾਰੀ ਚਲੇ ਜਾਣ। ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ 'ਚ।